ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਜੀ। ਹੁਣ ਅਸੀਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਦਿਨ ਦੇ ਵੱਜ ਗਏ ਹਨ ਸਵੇਰ ਦੇ ਦਸ। ਸੋ ਅੱਜ ਦਾ ਟੌਪਿਕ ਹੈ ਕਿਸੇ ਦੇ ਹੁੰਦੇ ਹੋਏ ਕੰਮ ਵਿੱਚ ਭਾਨੀ ਮਾਰਨੀ ਜਾਂ ਕਿਸੇ ਦਾ ਹੁੰਦਾ ਹੋਇਆ ਕੰਮ ਆਪ ਹੀ ਅੱਗੇ ਹੋ ਕੇ ਵਿਗਾੜ ਦੇਣਾ। ਗੁਰੂ ਸਾਹਿਬ ਕਹਿੰਦੇ ਹਨ ਕਿ ਜਿਹੜਾ ਇਨਸਾਨ ਇੱਦਾਂ ਕਰਦਾ ਹੈ ਨਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਵੀ ਅੱਗੇ ਨਹੀਂ ਵੱਧ ਸਕਦਾ, ਕਿਉਂਕਿ ਉਹ ਲੋਕਾਂ ਨੂੰ ਵੇਖ ਕੇ, ਆਪਣਿਆਂ ਨੂੰ ਕਿਸੇ ਨੂੰ ਵੇਖ ਕੇ ਖੁਸ਼ ਨਹੀਂ ਹੁੰਦਾ। ਕਿਸੇ ਦਾ ਅਗਰ ਕੰਮ ਹੋ ਰਿਹਾ ਹੈ ਤੇ ਉਹਨੂੰ ਹੋਣ ਦੇਣਾ ਚਾਹੀਦਾ ਹੈ, ਨਾ ਕਿ ਉਸ ਕੰਮ ਦੇ ਪ੍ਰਤੀ ਆਪਣਾ ਇਹੋ ਜਿਹਾ ਵਿਵਹਾਰ ਦੱਸਣਾ ਕਿ ਇਹ ਕੰਮ ਕਿਉਂ ਹੋ ਰਿਹਾ ਹੈ ਤੇ ਮੈਂ ਹਾਂ ਤੇ ਮੈਂ ਹੀ ਹਾਂ, ਮੇਰੇ ਵੱਲ ਹੀ ਧਿਆਨ ਜਾਵੇ ਸਾਰਾ, ਮੈਨੂੰ ਹੀ ਸਾਰੀ ਇੰਪੋਰਟੈਂਟ ਮਿਲੇ, ਮੇਰੇ ਵੱਲ ਹੀ ਸਾਰੇ ਵੇਖਣ। ਤੇ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਜਿਹੜਾ ਇਨਸਾਨ ਚੁਗਲੀ ਕਰਕੇ ਕਿਸੇ ਦਾ ਕੰਮ ਵਿਗਾੜਦਾ ਹੈ ਨਾ, ਉਹਦਾ ਆਪਣਾ ਵੀ ਕਦੀ ਭਲਾ ਨਹੀਂ ਹੋ ਸਕਦਾ। ਇਸੇ ਤਰ੍ਹਾਂ ਹੀ ਕਹਿੰਦੇ ਹਨ ਕਿ ਆਪਸ ਵਿੱਚ, ਟੱਬਰ ਵਿੱਚ, ਪਰਿਵਾਰ ਵਿੱਚ ਇਨਸਾਨ ਅਗਰ ਇਕੱਠਾ ਰਹਿ ਰਿਹਾ ਹੈ ਨਾ, ਤੇ ਤਦ ਤੇ ਚਲੋ ਠੀਕ ਹੈ, ਤੇ ਜੇ ਵਿੱਚ ਥੋੜ੍ਹੀ ਜਿੰਨੀ ਵੀ ਥਿੜਕ ਆ ਗਈ ਇਨਸਾਨ ਦੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ, ਤੇ ਉਹ ਇੱਦਾਂ ਕਰਦੇ ਹਨ ਕਿ ਚਲੋ ਹੁਣ ਇਹਨਾਂ ਨੂੰ ਇੱਕ ਦੂਜੇ ਨੂੰ ਥੱਲੇ ਸੁੱਟੀਏ, ਥੱਲੇ ਸੁੱਟ ਕੇ ਇਹਨਾਂ ਦਾ ਕਾਰਜ ਜਿਹੜਾ ਹੈ ਨਾ ਉਹ ਵਿਗਾੜ ਦਈਏ। ਇਸੇ ਤਰ੍ਹਾਂ ਹੀ ਇੱਕ ਘਰ ਗਰੀਬ ਹੈ, ਗਰੀਬ ਘਰ ਦੀ ਧੀ ਹੈ। ਉਹ ਗਰੀਬ ਘਰ ਦੀ ਧੀ ਜਿਹੜੀ ਹੈ ਵਿਆਹ ਕੇ ਆਉਂਦੀ ਹੈ ਜਦੋਂ ਸਹੁਰੇ ਦੇ ਘਰ, ਤੇ ਉਹਦਾ ਸਤਿਕਾਰ ਜਿਹੜਾ ਹੈ ਨਾ ਘੱਟ ਹੁੰਦਾ ਹੈ, ਤੇ ਜਿਹੜੀ ਅਮੀਰ ਘਰ ਦੀ ਧੀ ਹੈ ਤੇ ਉਹਦਾ ਸਤਿਕਾਰ ਘਰ ਵਿੱਚ ਜ਼ਿਆਦਾ ਹੁੰਦਾ ਹੈ। ਤੇ ਜਿਹੜਾ ਗਰੀਬ ਘਰ ਵਿਆਹਿਆ ਹੁੰਦਾ ਹੈ ਮੁੰਡਾ, ਤੇ ਉਹ ਗੁਰੂ ਪਾਸ ਜਾਂਦਾ ਹੈ, ਧੰਨ ਧੰਨ ਬਾਬਾ ਘੁੰਮਣਾ ਵਾਲਿਆਂ ਦੇ ਪਾਸ, ਬਾਬਾ ਹਜ਼ਾਰਾ ਸਿੰਘ ਜੀ ਦੇ ਕੋਲ। ਉੱਥੇ ਜਾ ਕੇ ਕਹਿੰਦਾ ਹੈ ਕਿ ਬਾਬਾ ਜੀ, ਮੈਂ ਤੇ ਗਰੀਬ ਘਰ ਦੀ ਧੀ ਵਿਆਹ ਕੇ ਲੈ ਕੇ ਆਇਆ ਹਾਂ, ਤੇ ਸਾਡਾ ਜਿਹੜਾ ਹੈ ਨਾ ਸਤਿਕਾਰ ਮੇਰੀ ਨਾਲ ਦੀ ਦਾ ਘੱਟ ਹੁੰਦਾ ਹੈ ਘਰ ਵਿੱਚ, ਤੇ ਉਹ ਜਿਹੜਾ ਮੇਰਾ ਵੱਡਾ ਭਰਾ ਹੈ ਤੇ ਉਹਨੂੰ ਜ਼ਿਆਦਾ ਘਰ ਵਿੱਚ ਪੁੱਛ ਗਿੱਛ ਹੁੰਦੀ ਹੈ, ਸਤਿਕਾਰ ਉਹਦਾ ਜ਼ਿਆਦਾ ਹੁੰਦਾ ਹੈ। ਤੇ ਹੁਣ ਉਸ ਘਰ ਦੇ ਵਿੱਚ ਜਿਹੜਾ ਹੈ ਕਿ ਉਹਨਾਂ ਦਾ ਜਿਹੜਾ ਪਿਓ ਹੁੰਦਾ ਹੈ ਨਾ, ਉਹ ਮਰ ਚੁੱਕਿਆ ਹੁੰਦਾ ਹੈ। ਤੇ ਕਹਿੰਦੇ ਹਨ ਕਿ ਆਪਸ ਵਿੱਚ ਦਰਾਣੀਆਂ ਜਠਾਣੀਆਂ ਜਿਹੜੀਆਂ ਘਰ ਦੀਆਂ ਹੁੰਦੀਆਂ ਹਨ, ਉਹ ਕਹਿੰਦੀਆਂ ਹਨ ਕਿ ਵੇਖਦੇ ਹਾਂ ਇਹਨਾਂ ਦੇ ਸਹੁਰਿਆਂ ਕੋਲੋਂ ਕੀ ਆਉਂਦਾ ਹੈ ਤੇ ਇਹਦੇ ਸਹੁਰਿਆਂ ਕੋਲੋਂ ਕੀ ਆਉਂਦਾ ਹੈ। ਤੇ ਜਿਹੜੀ ਅਮੀਰ ਹੁੰਦੀ ਹੈ ਉਹ ਬੜੀ ਹੰਕਾਰ ਵਿੱਚ ਫਿਰਦੀ ਹੈ ਕਿ ਮੇਰੇ ਸਹੁ ਮੇਰੇ ਪੇਕਿਆਂ ਨੇ ਤੇ ਕੜਾ ਦੇਣਾ ਹੈ ਬੜਾ ਵੱਡਾ, ਤੋਲੇ ਦੋ ਤੋਲੇ ਦਾ, ਤੇ ਵੇਖਦੇ ਗਰੀਬ ਦੇ ਘਰੋਂ ਕੀ ਆਉਂਦਾ ਹੈ ਇਹਨਾਂ ਦੇ ਘਰ।
ਉਹ ਵਿਚਾਰਾ ਜਾਂਦਾ ਹੈ ਅਤੇ ਬਾਬੇ ਨੂੰ ਕਹਿੰਦਾ ਹੈ ਕਿ ਬਾਬਾ ਜੀ ਵੇਖੋ, ਹੁਣ ਮੈਂ ਕੀ ਕਰਾਂ, ਦੱਸੋ। ਬਾਬਾ ਜੀ ਕਹਿੰਦੇ ਆ, ਤੂੰ ਸਰਬ ਲੋਹ ਦਾ ਕੜਾ ਲਿਆ ਇੱਕ ਆਪਣੇ ਨਾਪ ਦਾ। ਸਰਬ ਲੋਹ ਦਾ ਕੜਾ ਲੈ ਕੇ ਆਉਂਦਾ ਹੈ ਅਤੇ ਬਾਬਾ ਜੀ ਨੂੰ ਦਿੰਦਾ ਹੈ ਅਤੇ ਬਾਬਾ ਜੀ ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਹਨ ਅਤੇ ਕਹਿੰਦੇ ਹਨ ਕਿ ਇਹ ਕੜਾ ਤੂੰ ਜਿਹੜਾ ਹੈ ਨਾ ਆਪਣੇ ਸਹੁਰਿਆਂ ਤਰਫੋਂ ਰੱਖ ਦੇ ਟਰੰਕ ਵਿੱਚ, ਅਤੇ ਜਿੱਦਣ ਤੁਹਾਡੇ ਘਰ ਕੋਈ ਪ੍ਰੋਗਰਾਮ ਜਾਂ ਪਾਠ ਦਾ ਭੋਗ ਹੋਏਗਾ, ਉੱਦਣ ਇਹ ਕੜੇ ਨੂੰ ਤੂੰ ਕੱਢਣਾ ਹੈ। ਇੱਦਾਂ ਹੀ ਹੁੰਦਾ ਹੈ, ਜਿਹੜੀ ਵੱਡੀ ਹੁੰਦੀ ਹੈ ਨਾ ਨੂੰਹ ਉਹਨਾਂ ਦੀ, ਉਹਦਾ ਕੜਾ ਆ ਜਾਂਦਾ ਹੈ, ਉਸੇ ਦਿਨ ਲੱਗਦੇ ਨੇ ਕੱਢਣ, ਅਤੇ ਉਹ ਆਪਣਾ ਕੜਾ ਬਾਹਰ ਕੱਢ ਕੇ ਨਾ ਅਤੇ ਡੱਬੀ ਵਿੱਚ ਪਾ ਕੇ ਰੱਖ ਦਿੰਦਾ ਹੈ। ਅਤੇ ਜਦੋਂ ਵੱਡੀ ਨੂੰਹ ਵੇਖਦੀ ਹੈ ਡੱਬੀ ਫੜ ਕੇ ਅਤੇ ਕਹਿੰਦੀ ਹੈ ਕਿ ਇਹ ਤਾਂ ਕੜੇ ਦੀ ਡੱਬੀ ਬੜੀ ਭਾਰੀ ਹੈ, ਲੱਗਦਾ ਹੈ ਕਿ ਕੜਾ ਉਹਨਾਂ ਨੇ ਇਹਨੂੰ ਵੱਡਾ ਦਿੱਤਾ ਹੈ ਅਤੇ ਭਾਰਾ ਦਿੱਤਾ ਹੈ, ਅਤੇ ਮੈਂ ਇੱਦਾਂ ਕਰਨੀ ਹਾਂ, ਮੈਨੂੰ ਕਿਹੜਾ ਕਿਸੇ ਨੇ ਪੁੱਛਣਾ ਹੈ ਕੁਛ, ਮੈਂ ਆਪਣੇ ਕੜੇ ਨਾਲ ਇਹਦਾ ਕੜਾ ਜਿਹੜਾ ਹੈ ਨਾ ਵਟਾ ਲੈਂਦੀ ਹਾਂ। ਉਹ ਇੱਦਾਂ ਹੀ ਕਰਦੀ ਹੈ, ਆਪਣਾ ਕੜਾ ਉਹਦੇ ਕੜੇ ਨਾਲ ਵਟਾ ਦਿੰਦੀ ਹੈ ਅਤੇ ਸਾਰਿਆਂ ਨੂੰ ਕਹਿੰਦੀ ਹੈ ਕਿ ਮੇਰੇ ਪਿਓ ਨੇ ਮੈਨੂੰ ਕੜਾ ਦਿੱਤਾ ਭਾਰਾ, ਵੇਖੋ ਮੇਰੇ ਘਰ ਵਾਲੇ ਵਾਸਤੇ, ਇਹਨਾਂ ਦਾ ਕੜਾ ਵੇਖੋ ਕਿੰਨਾ ਹੌਲਾ ਹੈ, ਉਹ ਵੀ ਦੋ ਤੋਲੇ ਦਾ ਹੁੰਦਾ ਹੈ, ਡੇਢ ਤੋਲੇ ਦਾ। ਇੱਦਾਂ ਕਰਦਿਆਂ ਕਰਦਿਆਂ ਨਾ ਉਹਦੀ ਜਿਹੜੀ ਹੈ ਨਾ ਵੱਡੀ ਦੀ ਚਰਚਾ ਜ਼ਿਆਦਾ ਹੋ ਜਾਂਦੀ ਹੈ। ਉਹਨੂੰ ਸਾਰੇ ਕਹਿੰਦੇ ਹਨ ਕਿ ਤੇਰੇ ਪੇਕਿਆਂ ਨੇ ਕੜਾ ਭਾਰਾ ਦਿੱਤਾ ਹੈ, ਲੇਕਿਨ ਉਹ ਹੁੰਦਾ ਹੈ ਸਰਬ ਲੋਹ ਦਾ, ਉਹਦੇ ਉੱਤੇ ਸੋਨੇ ਦਾ ਪਾਣੀ ਫਿਰਿਆ ਹੁੰਦਾ ਹੈ ਅਤੇ ਉਹਦੀ ਜਿਹੜੀ ਹੈ ਚਮਕ ਥੋੜ੍ਹੇ ਦਿਨਾਂ ਬਾਅਦ ਲੱਥਣੀ ਹੀ ਲੱਥਣੀ ਹੁੰਦੀ ਹੈ। ਅਤੇ ਬਾਬਾ ਜੀ ਕਹਿੰਦੇ ਹਨ ਕਿ ਇਹ ਵੇਖਦੇ ਹਾਂ ਕਿ ਕੌਣ ਕਿੱਦਾਂ ਦਾ ਹੈ, ਚੋਰੀ ਕੌਣ ਕਰਦਾ ਹੈ ਅਤੇ ਕਿੱਦਾਂ ਦਾ ਹੈ। ਜਿਹੜਾ ਤਾਂ ਇਨਸਾਨ ਹੁੰਦਾ ਹੈ ਸਿਦਕ ਵਾਲਾ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਉਹਨੂੰ ਸਗੋਂ ਕੜਾ ਜਿਹੜਾ ਹੈ ਨਾ ਪਿਓਰ ਸੋਨੇ ਦਾ ਮਿਲ ਜਾਂਦਾ ਹੈ ਦੋ ਤੋਲੇ ਦਾ, ਅਤੇ ਉਹਦੇ ਪੇਕਿਆਂ ਦੀ ਵਾਹ ਵਾਹ ਹੋ ਜਾਂਦੀ ਹੈ ਅਤੇ ਉਹਦੀ ਜਿਹੜੀ ਹੁੰਦੀ ਹੈ ਉਹਨੂੰ ਕੜਾ ਜਿਹੜਾ ਉਹਨੇ ਲਿਆ ਹੁੰਦਾ ਹੈ ਚੋਰੀ ਕਰਕੇ, ਉਹਦੀ ਹਾਨੀ ਹੁੰਦੀ ਹੈ। ਅਤੇ ਦੇਖੋ ਜੀ, ਬਾਬਾ ਜੀ ਨੇ ਕਿਹਾ ਤੂੰ ਜਪੁਜੀ ਸਾਹਿਬ ਜੀ ਦਾ ਪਾਠ ਕਰ ਰੋਜ਼, ਅਤੇ ਤੇਰੇ ਘਰ ਵਿੱਚ ਤੇਰੀ ਨਾਲ ਦੀ ਦੀ ਇੱਜ਼ਤ ਵੀ ਹੋਏਗੀ, ਸਤਿਕਾਰ ਵੀ ਹੋਏਗਾ ਅਤੇ ਤੇਰੇ ਵੱਲ ਕੋਈ ਵਾਹ ਤੇਰੀ ਨੂੰ ਵੇਖ ਨਹੀਂ ਸਕੇਗਾ। ਚੁਗਲੀ ਕਰਕੇ ਜਿਹੜਾ ਇਨਸਾਨ ਕਿਸੇ ਦਾ ਕੰਮ ਵਿਗਾੜਦਾ ਹੈ, ਕਿਸੇ ਦੇ ਘਰ ਦੇ ਕਾਰਜ ਵਿੱਚ ਵਿਘਨ ਪਾਉਂਦਾ ਹੈ ਨਾ, ਉਹਨੂੰ ਇਨਸਾਨ ਨੂੰ ਕਦੀ ਵੀ ਪਰਮਾਤਮਾ ਖੁਸ਼ ਨਹੀਂ ਰੱਖ ਸਕਦਾ, ਉਹ ਸੁਖੀ ਨਹੀਂ ਰਹਿ ਸਕਦਾ। ਵਾਹਿਗੁਰੂ ਆਪ ਕਹਿੰਦੇ ਹਨ ਸੱਚੇ ਪਾਤਸ਼ਾਹ ਕਿ ਚੁਗਲੀ ਕਰਕੇ ਜਿਹੜਾ ਕੰਮ ਕਿਸੇ ਦਾ ਵਿਗਾੜੇ, ਉਹਨੂੰ ਅਸੀਂ ਆਪ ਹੀ ਵੇਖ ਲਵਾਂਗੇ।
ਇਸ ਕਰਕੇ ਆਪ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਆਪਣੇ ਵਾਹਿਗੁਰੂ 'ਤੇ ਭਰੋਸਾ ਰੱਖਣਾ, ਭਾਵੇਂ ਗਰੀਬੀ ਹੈ ਭਾਵੇਂ ਅਮੀਰੀ ਹੈ, ਮੰਗਣਾ ਹੈ ਤਾਂ ਵਾਹਿਗੁਰੂ ਕੋਲੋਂ ਮੰਗੋ। ਕੋਈ ਕਿਸੇ ਨੂੰ ਦੇ ਕੇ ਖੁਸ਼ ਨਹੀਂ ਇੱਥੇ, ਜੋ ਵੀ ਦੇਗਾ ਵਾਹਿਗੁਰੂ ਹੀ ਦੇਗਾ। ਵਾਹਿਗੁਰੂ ਦੇ ਦਿੱਤਿਆਂ ਹੀ ਇਨਸਾਨ ਨੂੰ ਸੰਤੋਖ ਮਿਲਦਾ ਹੈ, ਕਿਸੇ ਦੇ ਦਿੱਤਿਆਂ ਨਹੀਂ ਮਿਲਦਾ ਹੈ। ਸੋ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਅਤੇ ਲਾਈਕ ਕਮੈਂਟ ਕਰੋ, ਨਾਲ ਹੀ ਸਬਸਕ੍ਰਾਈਬ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।